ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਤੁਸੀਂ ਦੇਖ ਸਕਦੇ ਹੋ ਅਕਾਲ ਤਖਤ ਸਾਹਿਬ ਤੇ। ਆਹ ਦੋ ਨਿਸ਼ਾਨ ਸਾਹਿਬ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਚੜ੍ਹੇ ਹੋਏ ਨੇ। ਇਹ ਉਸ ਵੇਲੇ ਦੀ ਤਸਵੀਰ ਆ, 1930 ਤੋਂ ਪਹਿਲਾਂ ਦੀ। ਵੀਡੀਓ ਵੀ ਗੂਗਲ ਤੇ ਮੌਜੂਦ ਹਨ, ਜਿਨ੍ਹਾਂ 'ਚ ਤੁਸੀਂ ਝੂਲਦੇ ਦੇਖ ਸਕਦੇ ਹੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਹਰਮੰਦਰ ਸਾਹਿਬ ਦੇ ਅੰਦਰ। ਇਹ ਤੁਸੀਂ ਸੋਨੇ 'ਚ ਤਸਵੀਰ ਬਣੀ ਵੀ ਦੇਖ ਸਕਦੇ ਹੋ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਜੋ ਅੱਜ ਵੀ ਮੌਜੂਦ ਆ ਤੇ ਸੰਗਤਾਂ ਦਰਸ਼ਨ ਕਰਦੀਆਂ ਨੇ। ਤੇ ਦੂਜੇ ਪਾਸੇ ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ। ਬਦਕਿਸਮਤੀ ਇਹ ਆ ਕਿ 1930 ਤੋਂ ਬਾਅਦ ਦੇ ਵਿੱਚ ਮਾਸਟਰ ਤਾਰਾ ਚੰਦ ਨੇ ਤੇ ਮਜੀਠੀਆ ਨੇ ਇਹ ਨਿਸ਼ਾਨ ਸਾਹਿਬ ਉਤਾਰ ਕੇ ਪਟਿਆਲੇ ਵਾਲਿਆਂ ਦੇ ਝੰਡੇ ਚੜ੍ਹਾ ਦਿੱਤੇ। ਜਿਹੜਾ ਉੱਪਰ ਲੋਗੋ ਲੱਗਿਆ ਹੋਇਆ ਅੱਜ ਜਿਹਨੂੰ ਖੰਡਾ ਦੱਸੀ ਜਾਂਦੇ ਨੇ, ਉਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ। ਉਹ ਖੰਡਾ, ਓਰੀਜਨਲ ਖੰਡਾ ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਉਹ ਇਹ ਆ, ਤੁਸੀਂ ਦੇਖ ਸਕਦੇ ਹੋ। ਜਿਹੜਾ ਉਹ ਆ, ਉਹ ਥੱਲਿਓਂ ਚੌੜਾ, ਉੱਤੋਂ ਚੌੜਾ, ਕਿਉਂਕਿ ਉਹ ਪਟਿਆਲੇ ਵਾਲਿਆਂ ਦਾ ਲੋਗੋ ਆ, ਉਹਨਾਂ ਦਾ ਝੰਡਾ ਸੀ। ਉਹਨਾਂ ਦੇ ਘਰੇ ਵੀ ਲਾਇਆ ਹੋਇਆ ਪਟਿਆਲੇ ਮਹਿਲ ਦੇ ਵਿੱਚ, ਤੇ ਉੱਥੇ ਲਿਖਿਆ ਹੋਇਆ ਉਰਦੂ 'ਚ ਖਾਲਸਾ ਰਾਜ। ਪਟਿਆਲੇ ਵਾਲਿਆਂ ਦਾ ਕੋਈ ਵੀ ਖਾਲਸਾ ਰਾਜ ਨਹੀਂ ਸੀ, ਕਿਉਂਕਿ ਉਹ ਕੰਜਰ ਸੀ ਤੇ ਉਹਨਾਂ ਦਾ ਤਾਂ ਕੋਈ ਖਾਲਸਾ ਰਾਜ ਹੈ ਨਹੀਂ ਸੀ। ਉਹਨਾਂ ਨੇ ਤਾਂ ਅੰਗਰੇਜ਼ਾਂ ਨਾਲ ਮਿਲ ਕੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤਬਾਹ ਕੀਤਾ। ਉਹਨਾਂ ਦਾ ਖਾਲਸਾ ਰਾਜ ਕਿਹੜਾ ਹੋ ਗਿਆ? ਤੇ ਉਹਨਾਂ ਨੇ ਤਾਂ ਸਾਰੀ ਬਰਬਾਦੀ ਕੀਤੀ ਆ। ਦੇਖੋ, ਸਾਡੇ ਨਿਸ਼ਾਨ ਸਾਹਿਬ ਉਤਾਰ ਦਿੱਤੇ। ਅੱਜ ਤੀਕਰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਨਹੀਂ ਚੜ੍ਹਾਇਆ ਜਾਂਦਾ। ਸਿਰਫ ਪਟਿਆਲੇ ਵਾਲਿਆਂ ਦਾ ਹੀ ਉਹ ਲੋਗੋ ਆ ਉੱਤੇ, ਸਾਡਾ ਦਸਾਂ ਗੁਰੂਆਂ ਚੋਂ ਕਿਸੇ ਗੁਰੂ ਦਾ ਲੋਗੋ ਨਹੀਂ। ਤੇ ਬਦਕਿਸਮਤੀ ਇੱਕ ਇਹ ਵੀ ਆ ਵੀ ਅੱਜ ਜਿਹੜੇ ਖਾਲਿਸਤਾਨ ਦੀ ਮੰਗ ਕਰਦੇ ਆ, ਉਹਨਾਂ ਨੇ ਵੀ ਪਟਿਆਲੇ ਵਾਲੇ ਕੰਜਰਾਂ ਦਾ ਹੀ ਉਹ ਲੋਗੋ ਆ ਜਿਹੜਾ ਲਾਇਆ ਹੋਇਆ, ਉਹਨੂੰ ਖੰਡਾ ਬਣਾ ਕੇ ਚੱਕੀ ਫਿਰਦੇ ਨੇ। ਪਰ ਖੰਡਾ ਨਹੀਂ ਹੈ, ਓਰੀਜਨਲ ਖੰਡਾ ਇਹ ਆ। ਅਨੰਦਪੁਰ ਸਾਹਿਬ ਸੰਗਤਾਂ ਦਰਸ਼ਨ ਕਰਦੀਆਂ ਵੀ ਨੇ ਤੇ ਉੱਥੇ ਦਿਖਾਇਆ ਵੀ ਜਾਂਦਾ। ਇਹ ਨਿਸ਼ਾਨ ਸਾਹਿਬ ਆ ਜੋ ਅਕਾਲ ਤਖਤ ਸਾਹਿਬ ਤੇ ਮੌਜੂਦ ਆ ਸੀ। ਉਸ ਵੇਲੇ ਦੀ ਫੋਟੋਆਂ, ਵੀਡੀਓ ਅੱਜ ਵੀ ਗੂਗਲ ਤੇ ਮਿਲ ਜਾਂਦੀਆਂ ਨੇਗੀਆਂ। ਤੇ ਆਹ ਸੋਨੇ ਦੀ ਤਸਵੀਰ ਬਣੀ ਹੋਈ ਆ, ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਨਿਸ਼ਾਨ ਸਾਹਿਬ ਲੈ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ 14 ਜੰਗਾਂ ਜਿੱਤੀਆਂ ਤੇ 14 ਦੀ 14 ਮਨੁੱਖਤਾ ਦੇ ਲਈ ਸੀ। ਤੇ ਅੱਜ ਸਾਨੂੰ ਸਾਡੇ ਇਤਿਹਾਸ ਨੂੰ ਸਾਂਭਣਾ ਚਾਹੀਦਾ। ਇਹ ਕੋਸ਼ਿਸ਼ ਕੀਤੀ ਆ ਥੋੜ੍ਹੀ ਜਿਹੀ, ਇਹ ਪੱਥਰ ਦੇ ਉੱਤੇ ਪ੍ਰਿੰਟਿੰਗ ਕੀਤੀ ਹੈ ਇਹਦੀ। ਇਹ ਪੱਥਰ ਆ, ਬੜਾ ਹੈਵੀ ਪੱਥਰ ਆ, ਮੋਟਾ ਪੱਥਰ ਆ, ਤੇ ਇਹਦੇ ਉੱਤੇ ਪ੍ਰਿੰਟ ਕਰਕੇ ਇਹ ਪਾਵਲਾ ਦੇ ਜਿਹੜਾ ਇੰਡੀਅਨ ਕੁਜ਼ੀਨ ਆ, ਵੈਜੀਟੇਰੀਅਨ ਆ ਪਿਓਰ, ਤੇ ਉਹਨਾਂ ਦੇ ਵੀ ਉੱਥੇ ਇਹ ਮੌਜੂਦ ਹਨ ਤੇ ਉੱਥੋਂ ਤੁਸੀਂ ਲੈ ਸਕਦੇ ਹੋ। ਇਸ ਤਰ੍ਹਾਂ ਦੇ ਬੱਚਿਆਂ ਨੂੰ ਅਵਾਰਡ ਦੇਵੋ ਗੁਰਦੁਆਰਿਆਂ 'ਚ ਤੇ ਗੁਰੂ ਘਰਾਂ ਦੀਆਂ ਕਮੇਟੀਆਂ ਨੂੰ ਦੱਸੋ, ਦਿਖਾਵੋ ਵੀ ਭਾਈ ਆਹ ਸਾਡਾ ਇਤਿਹਾਸ ਆ, ਇਹਨੂੰ ਅੱਜ ਵੀ ਅਸੀਂ ਸਾਂਭ ਲਈਏ।
ਕਿਉਂਕਿ ਅਸੀਂ ਇਹੀ ਨਿਸ਼ਾਨ ਸਾਹਿਬ ਚੜ੍ਹਾਈਏ, ਜਿਹੜੇ ਪਟਿਆਲੇ ਵਾਲਿਆਂ ਦੇ ਝੰਡੇ ਨੇ ਉਹਨਾਂ ਨੂੰ ਉਤਾਰ ਦਈਏ, ਸਿੱਟ ਦਈਏ ਪਰੇ, ਕਿਉਂਕਿ ਸਾਡੇ ਇਹੀ ਸੀ। 1930 ਤੋਂ ਬਾਅਦ ਦੇ ਵਿੱਚ ਆਸਤੇ ਆਸਤੇ ਬਦਲ ਦਿੱਤੇ। ਤੇ ਇਹ ਨਿਸ਼ਾਨ ਸਾਹਿਬ ਵੀ ਤੁਹਾਨੂੰ ਛੋਟੇ ਮਿਲ ਜਾਣਗੇ ਪਾਵਲਾ ਇੰਡੀਅਨ ਕੁਜ਼ੀਨ ਦੇ। ਇਹ ਖੰਡੇ ਵੀ ਤੁਹਾਨੂੰ ਫਰੇਮ ਕੀਤੇ ਹੋਏ ਮਿਲ ਜਾਣਗੇ ਪਾਵਲਾ ਇੰਡੀਅਨ ਕੁਜ਼ੀਨ ਦੇ। ਸਾਨੂੰ ਜੀ ਇਹ ਆਪਣਾ ਇਤਿਹਾਸ ਸਾਂਭਣਾ ਚਾਹੀਦਾ, ਪਰ ਦੇਖ ਕੇ ਅਣਦੇਖਿਆ ਨਹੀਂ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।